ਨੌਜਵਾਨ ਨੂੰ ਜਿਹੜੀ ਉਹ ਹੁਣ ਬੀਬੀ ਮੀਡੀਆ 'ਚ ਆ ਕੇ ਕਹਿ ਰਹੀ ਆ ਕਿ ਇਹ ਸ਼ੁਭ ਨੌਜਵਾਨ ਮੇਰਾ ਪੁੱਤ ਸੀ, ਉਹਦੀ ਜ਼ੁਬਾਨ, ਉਹਦੀ ਬੋਲ ਇਹ ਕਹਿ ਰਹੀ ਹੈ ਵੀ ਸ਼ੁਭ ਮੇਰਾ ਪੁੱਤ ਸੀ, ਪਰ ਉਹਦਾ ਅੰਦਰ ਇਹ ਕਹਿ ਰਿਹਾ ਵੀ ਇੱਕ ਕਰੋੜ ਮੇਰਾ ਪੁੱਤ ਆ। ਉਹ ਪੁੱਤ ਕਰਕੇ ਨਹੀਂ ਆਈ ਮੀਡੀਆ ਸਾਹਮਣੇ, ਉਹ ਇੱਕ ਕਰੋੜ ਕਰਕੇ ਆਈ ਆ। ਵੀ ਜਦੋਂ ਬੰਦਾ ਅੰਦਰੋਂ ਲੋਭੀ ਹੁੰਦਾ, ਉਹਦਾ ਚਿਹਰਾ ਦੱਸ ਰਿਹਾ, ਉਹਦੀਆਂ ਅੱਖਾਂ ਦੱਸ ਰਹੀਆਂ, ਉਹਦੇ ਬੋਲ ਦੱਸ ਰਹੇ ਆ। ਤੇ ਨਹੀਂ ਮਾਂ ਦਾ ਮਰਿਆ ਹੋਵੇ ਪੁੱਤ, ਉਹ ਵੀ ਬਾਈ ਸਾਲਾਂ ਦਾ ਗੱਭਰੂ, ਤੇ ਧਰਤੀ ਵੇਲ ਦਿੰਦੀ ਹੁੰਦੀ ਕਿਤੇ, ਚਿਹਰਾ ਦੱਸਦਾ ਹੁੰਦਾ। ਉਹਦੀ ਤਾਂ ਨੌਜਵਾਨ ਦੀ ਲੋਥ ਜਿਹਨੇ ਵੀ ਵੇਖੀ ਆ, ਉਹਦੀ ਤਸਵੀਰ ਜਿਹਨੇ ਵੇਖੀ ਆ, ਉਹ ਆਪਾਂ ਭਾਵੇਂ ਉਹਨੂੰ ਨਹੀਂ ਮਿਲੇ, ਆਪਣਾ ਕੋਈ ਇਤਨਾ ਰਿਸ਼ਤਾ ਨਹੀਂ, ਤੇ ਇੱਕ ਵਾਰੀ ਮਨ ਭਾਵੁਕ ਹੁੰਦਾ, ਹਾਵ ਭਾਵ ਬਦਲ ਜਾਂਦੇ ਚਿਹਰੇ ਦੇ। ਤੇ ਉਹ ਉਹ ਅਸਲ ਦੇ ਵਿੱਚ ਉਹ ਉਹਨੂੰ ਨਹੀਂ ਕਹਿ ਰਹੀ ਵੀ ਮੇਰਾ ਸ਼ੁਭ ਪੁੱਤ ਸੀਗਾ, ਨਹੀਂ, ਉਹ ਤੇ ਇੱਕ ਕਰੋੜ ਨੂੰ ਪੁੱਤ ਕਹਿ ਰਹੀ ਆ। ਜਾਂ ਜਿਹੜੀਆਂ ਅੱਗੇ ਕੋਈ ਸਰਕਾਰ ਵੱਲੋਂ ਜਾਂ ਸੰਗਤ ਵੱਲੋਂ ਸਹੂਲਤਾਂ ਮਿਲਣੀਆਂ ਨੇ, ਉਹਦੇ ਅੱਗੇ ਹਿੱਸਾ ਪੱਤੀ ਬਣ ਜਾਏ। ਇੱਥੋਂ ਤੱਕ ਗਿਰ ਜਾਂਦਾ ਬੰਦਾ ਜਦੋਂ ਅੰਦਰ ਲੋਭ ਦਾ ਕੁੱਤਾ ਭੌਂਕਦਾ।